Guys, welcome back to my vlog. ਕਿਵੇਂ ਤੁਸੀਂ? ਉਮੀਦ ਹੈ ਤੁਸੀਂ ਸਾਰੇ ਜਣੇ ਬਹੁਤ ਵਧੀਆ ਤੇ ਠੀਕ ਠਾਕ ਹੋਵੋਗੇ। ਗਾਇਸ, ਮੈਂ ਵੀ ਵਧੀਆ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਹੱਸਦੇ ਵੱਸਦੇ ਤੇ ਤੰਦਰੁਸਤ ਰੱਖੇ ਤੇ ਆਪਣੇ ਘਰਾਂ ਵਿੱਚ ਹਮੇਸ਼ਾ ਖੁਸ਼ ਰਹੋ ਗਾਇਸ। ਤੇ ਹੁਣ ਟਾਈਮ ਪਤਾ ਨਹੀਂ 10 11 ਦਾ ਹੋਊਗਾ ਮੈਨੂੰ ਲੱਗਦਾ। ਤੇ ਕੰਮ ਦੇਖ ਲਓ, ਹਜੇ ਤੱਕ ਸਾਰਾ ਪਿਆ। ਧੁੰਦ ਹੁਣ ਜਾ ਕੇ ਥੋੜ੍ਹੀ ਥੋੜ੍ਹੀ ਜਿਹੀ ਲਹੀ ਆ। ਤੇ ਹੁਣ ਖੇਤਾਂ 'ਚ ਤਾਂ ਬਹੁਤ ਧੁੰਦ ਆ, ਜਿੱਦਾਂ ਤੁਸੀਂ ਦੇਖ ਹੀ ਸਕਦੇ ਆ ਪਰਲੇ ਪਾਸੇ ਧੁੰਦ ਕਿੰਨੀ ਜ਼ਿਆਦਾ ਹੋਈ ਪਈ ਆ। ਮੈਂ ਤੁਹਾਨੂੰ ਬਾਹਰ ਦਿਖਾਉਂਦੀ ਆ। ਤੇ ਅੱਜ ਅਸੀਂ ਮਤਲਬ ਫਾਈਨਲੀ ਮੇਰਾ ਅੱਜ ਜਾਣੀ ਦੀ ਪੰਜੀਰੀ ਲਾਉਣ ਲੱਗਿਆ ਮੇਰੇ ਵਾਸਤੇ ਘਿਓ, ਤੇ 2 ਕਿਲੋ ਕਰ ਲਾ ਦੇਣਗੇ। ਵੈਸੇ ਤਾਂ ਮੈਂ ਥੋੜ੍ਹਾ ਜਿਹਾ ਆਖਿਆ ਸੀ ਤੇ ਡੈਡੀ ਕਹਿੰਦਾ ਚਲੋ ਕੋਈ ਗੱਲ ਨਹੀਂ, ਵੀ ਖਾਣਾ ਤੇ ਫੇਰ ਹੀ ਸਰੀਰ 'ਚ ਜਾਨ ਆਊਗੀ। ਤੇ ਬਾਹਰ ਦੇਖ ਲਓ ਜੀ ਧੁੰਦ ਕਿੰਨੀ ਆ, ਦੇਖ ਸਕਦੇ ਆ ਹਜੇ ਤੱਕ ਧੁੰਦ ਨਹੀਂ ਲਹੀ ਹੈਗੀ ਗੀ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਉਹਦੇ 'ਚ ਕੀ ਕੀ ਪਾਉਣਾ ਵਾ। ਵੈਸੇ ਤਾਂ ਸਭ ਨੂੰ ਪਤਾ ਹੀ ਹੁੰਦਾ, ਬਟ ਜਿਹਦੇ ਆਪਰੇਸ਼ਨ ਹੋਇਆ ਵਾ, ਦੇਖ ਸਕਦੇ ਆ ਕਿੰਨੀ ਧੁੰਦ ਆ, ਕੁਛ ਨਹੀਂ ਦੀਂਹਦਾ ਪਿਆ ਗਾ। ਤੇ ਸੂਰਜ ਵੀ ਹਜੇ ਨਿਕਲਿਆ ਨਹੀਂ ਹੈਗਾ। ਤੇ ਉੱਧਰੋਂ ਸਾਡਾ ਖੰਭਾ ਦਿਸਦਾ ਹੁੰਦਾ, ਮੈਂ ਤੁਹਾਨੂੰ ਦਿਖਾਉਂਦੀ ਜੇ ਦਿਖਦਾ ਹੋਵੇ ਤਾਂ, ਬਟ ਨਹੀਂ, ਕੁਛ ਨਹੀਂ ਦਿਖਦਾ ਪਿਆ, ਬਹੁਤ ਜ਼ਿਆਦਾ ਧੁੰਦ ਹੋਈ ਪਈ ਹੈ ਗਾਇਸ। ਤੇ ਅੱਜ ਫਾਈਨਲੀ ਮੇਰਾ ਘਿਓ ਲਾ ਦੇਣਗੇ ਮੈਨੂੰ 2 ਕਿਲੋ ਤੇ ਮੈਂ ਖਾ ਲੂੰਗੀ। ਮਤਲਬ ਥੋੜ੍ਹਾ ਥੋੜ੍ਹਾ ਖਾਵਾਂਗੇ ਦਵਾਈ ਵਾਂਗੂ, ਜਿਹਦੇ 'ਚ ਮਤਲਬ ਸਰੀਰ 'ਚ ਜਾਨ ਪਵੇ, ਹੈ ਨਾ। ਕਿਉਂਕਿ ਮੇਰੀਆਂ ਲੱਤਾਂ ਅਤੇ ਪੈਰ ਗੋਡਿਆਂ ਕੋਲੋਂ, ਮਤਲਬ ਜਿਹੜੇ ਪੱਟਾਂ ਕੋਲੋਂ ਨਾੜਾਂ ਬਹੁਤ ਜ਼ਿਆਦਾ ਦੁਖਦੀਆਂ, ਦਰਦ ਕਰਦੀਆਂ, ਉਹ ਬਿਲਕੁਲ ਵੀ ਠੀਕ ਨਹੀਂ ਹੈਗੀਆਂ। ਪਤਾ ਨਹੀਂ ਇਹਦਾ ਕੀ ਰੀਜ਼ਨ ਆ, ਕੀ ਕਾਹਤੋਂ ਤੋਂ ਮਤਲਬ ਇਹ ਚੀਜ਼ ਹੁੰਦੀ ਪਈ ਹੈ ਮੇਰੇ ਨਾਲ, ਮੈਨੂੰ ਨਹੀਂ ਪਤਾ। ਬਟ ਬਹੁਤ ਜ਼ਿਆਦਾ ਮੈਨੂੰ ਤਕਲੀਫ ਹੁੰਦੀ ਹੈ ਜਦੋਂ ਮੈਂ ਲੱਤਾਂ ਮੋੜਦੀ ਹਾਂ ਨਾ ਆਪਣੀਆਂ ਉਦੋਂ ਗਾਇਸ। ਅਤੇ ਮੈਨੂੰ ਇਹ ਕਿਹਾ ਕਿ ਘਿਓ ਲਾ ਕੇ ਖਾਓ, ਉਹਦੇ ਨਾਲ ਸਰੀਰ 'ਚ ਤਾਕਤ ਪਊਗੀ, ਜਾਨ ਪਊਗੀ। ਰੋਟੀ ਪਾਣੀ ਤਾਂ ਵੈਸੇ ਮੈਂ ਪਹਿਲਾਂ ਹੀ ਤਰ੍ਹਾਂ ਸਾਰਾ ਖਾਂਦੀ ਹਾਂ ਤੇ ਖਲਾਰਾ ਉਵੇਂ ਪਿਆ ਦੇਖ ਸਕਦੇ ਹਾਂ। ਉਹ ਸਾਡੀ ਕੜਾਹੀ ਕੱਢ ਕੇ ਰੱਖੀ ਹੋਈ ਆ, ਉਹ ਵਾਲੀ ਕੜਾਹੀ ਕੱਢ ਕੇ ਰੱਖੀ, ਪੰਜੀਰੀ ਲਾਉਣੀ ਆ। ਤੇ ਝਾੜੂ ਝੂੜੂ ਹੈ ਸਾਰਾ ਪਿਆ ਸੀ ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗਾ। ਤੇ ਧੁੰਦ ਜਿਹੀ ਹੁਣ ਲਹੀ ਆ, ਹੁਣ ਬੱਚੇ ਬਸ ਕਰ ਦੇਣਗੇ ਝਾੜੂ, ਜਦੋਂ ਲੱਗ ਗਏ ਤੇ ਫਿਰ ਤਾਂ ਮਿੰਟ 'ਚ ਹੀ ਕਰ ਦੇਣਾ। ਦੇਖ ਲਓ ਕਿੰਨੇ ਪੱਤੇ ਹਜੇ। ਬਸ ਇਹੀ ਹੁਣ 15 ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਖਾਵਾਂਗੇ, ਤੁਹਾਨੂੰ ਬਿਲਕੁਲ ਸਾਫ਼ ਹੋਊਗਾ। ਤੇ ਆਹ ਕੁਛ ਹਾਲ ਹੈ ਚੁੱਲ੍ਹੇ ਚੌਂਤੇ ਦਾ। ਇੱਥੇ ਅੱਗ ਮਚਾਵਾਂਗੇ, ਨਾਲੇ ਅੱਗ ਸੇਕਾਂਗੇ, ਨਾਲੇ ਪੰਜੀਰੀ ਵੀ ਲਾਊ। ਤੇ ਤੁਹਾਨੂੰ ਆਪਾਂ ਮਤਲਬ ਤੁਹਾਡੇ ਨਾਲ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਵੀ ਤੇ ਸ਼ੇਅਰ ਵੀ ਕਰਾਂਗੇ ਵੀ ਮਤਲਬ ਕੀ ਕੀ ਸਮਾਨ ਪਾਉਣਾ ਵਾ। ਵੈਸੇ ਤਾਂ ਸਭ ਨੂੰ ਪਤਾ ਹੁੰਦਾ, ਪਰ ਫਿਰ ਵੀ ਆਪਦੇ ਕੰਨੀਓਂ ਜੋ ਵੀ ਸਾਨੂੰ ਪਤਾ ਮਤਲਬ ਦੱਸਿਆ ਵਾ। ਕੁਛ ਤਾਂ ਸਾਨੂੰ ਡਾਕਟਰ ਨੇ ਕਹੀਆਂ ਸੀ ਤੇ ਕੁਛ ਸਾਨੂੰ ਮਤਲਬ ਪੰਸਾਰੀ ਵਾਲੇ ਨੇ ਕਹੀਆਂ ਸੀ, ਉਸ ਬਾਈ ਨੇ ਵੀ ਇਹ ਚੀਜ਼ਾਂ ਵਿੱਚ ਜ਼ਰੂਰੀ ਪਾਉਣੀਆਂ। ਤੇ ਕੁਛ ਮਤਲਬ ਸਾਨੂੰ ਪਹਿਲਾਂ ਪਤਾ ਸੀ ਜਿਵੇਂ ਕਿ, ਤੇ ਕੁਛ ਅਸੀਂ ਆਪ ਆਪਦੇ ਵੱਲੋਂ ਪਵਾਈਆਂ ਵੀ ਜਿਹੜੀਆਂ ਤਾਕਤ ਵਾਲੀਆਂ ਚੀਜ਼ਾਂ ਹੁੰਦੀਆਂ। ਅੱਜ ਜਿੱਦਾਂ ਕੜਾਹੀ ਤੁਸੀਂ ਦੇਖ ਹੀ ਲਿਆ ਕੱਢੀ ਹੋਈ ਆ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ, ਅੰਦਰ ਆ ਗਏ ਆ। ਬਦਾਮ, ਕਾਜੂ, ਹੋਰ ਜਿਹੜਾ ਹੁੰਦਾ ਵਿੱਚ ਕੁੱਟਣ ਵਾਲਾ ਜੋ ਵੀ ਲਟਰ ਪਟਰ ਸਾਰਾ ਕੁੱਟ ਲਿਆ। ਆਹ ਦੇਖ ਲਓ ਜੀ, ਕੁੱਟ ਲਿਆ। ਉਹ ਖਿੱਲਾਂ ਭੁੰਨ ਕੇ ਰੱਖ ਲਈਆਂ, ਉਹ ਵੀ ਕੁੱਟਣੀਆਂ ਅਸੀਂ, ਤੇ ਮਤਲਬ ਮੇਰੇ ਹਸਬੈਂਡ ਨੇ ਕੁੱਟਣੀਆਂ, ਅੱਜ ਘਰੇ ਆ ਇਹ। ਤੇ ਆ ਬਿਸਤਰੇ ਬੁਸਤਰੇ ਉੱਦਾਂ ਹੀ ਪਏ, ਹਜੇ ਕੁਛ ਨਹੀਂ ਚੱਕਿਆ। ਖਲਾਰਾ ਉਹ ਦੇਖ ਲਓ, ਬੈੱਡ ਦਾ ਵੀ ਕੀ ਹਾਲ ਆ। ਆਹ ਮੇਰੀ ਮਤਲਬ ਮੇਰਾ ਬਿਸਤਰਾ ਜਿੱਥੇ ਮੈਂ ਪੈਂਦੀ ਹੁੰਦੀ ਆ, ਤੇ ਆਹ ਮੇਰੇ ਛੋਟੇ ਮੁੰਡੇ ਦਾ। ਤੇ ਬਸ ਇੱਦਾਂ ਹੀ ਹਜੇ ਖਲਾਰਾ ਹੋਇਆ ਪਿਆ। ਤੇ ਬਸ ਹੁਣ ਕੰਮ ਦੀ ਸਟਾਰਟਿੰਗ ਹੋ ਗਈ ਹੈ ਜਣੀ ਦੀ, ਬਸ ਆਪਾਂ ਕਰਾਂਗੇ ਹੌਲੀ ਹੌਲੀ, ਮਤਲਬ ਕਰਨਗੇ ਬੱਚੇ। ਭਾਂਡੇ ਭੁੰਡੇ ਮਾਂਜਦੇ, ਰੋਟੀ ਪਾਣੀ ਖਾ ਲਿਆ ਵਾ, ਬਾਕੀ ਚਾਹ ਚੁ ਪੀ ਲਈ ਸਾਰੀ। ਬਸ ਇਹੀ ਹੁਣ ਅੱਜ ਪਨੀਰ ਲਾਉਣੀ ਆ ਕਰਕੇ, ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਨਾਲੇ ਦਿਖਾਵਾਂਗੇ ਵੀ ਆਪਾਂ ਕਿਵੇਂ ਬਣਾਉਂਦੇ ਆਪਾਂ। ਜਦੋਂ ਬਣਾਵਾਂਗੇ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ, ਤੁਹਾਨੂੰ ਹੁਣ ਪੰਜੀਰੀ ਦਾ ਸਮਾਨ ਮੈਂ ਦਿਖਾਉਣ ਜਾ ਰਹੀ ਹਾਂ। ਤੇ ਇਹ 'ਚ 17 ਚੀਜ਼ਾਂ ਵਾ ਜਿਹੜੀਆਂ ਕੁੱਲ ਅਸੀਂ ਪਾਉਣੀਆਂ ਵਾ। ਤੇ ਬਦਾਮ, ਕਾਜੂ ਤੇ ਮਗਜ ਤੇ ਮਤਲਬ ਕਾਲੀ ਮਿਰਚ, ਇਹ ਆਪਾਂ ਸਾਰਾ ਮਤਲਬ ਤਿਆਰ ਕਰਕੇ ਰੱਖ ਲਿਆ ਇਹਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਇਹ ਹੈਗਾ ਬਦਾਮ, ਕਾਜੂ ਤੇ ਮਗਜ ਤੇ ਕਾਲੀ ਮਿਰਚ। ਇਹ ਆਪਾਂ ਸਾਰਾ ਤਿੰਨੇ ਮਤਲਬ ਚਾਰ ਚੀਜ਼ਾਂ ਕਰ ਲਈ ਮਿਕਸ। ਤੇ ਬਾਕੀ ਆਪਣੀਆਂ ਆਹ ਚੀਜ਼ਾਂ ਪਈਆਂ, ਮੈਂ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ ਤੁਹਾਨੂੰ ਗਾਇਸ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਵਾ, ਤੇ ਨਾਲ ਮੈਂ ਪੜ੍ਹ ਕੇ ਦੱਸੂ ਜਿੰਨਾ ਕੁ ਮੈਥੋਂ ਆਊਗਾ, ਕਿਉਂਕਿ ਇਹ ਚੀਜ਼ਾਂ ਆਹ ਦੇਖੋ, ਐਡੀ ਲਿਸਟ ਆ, ਦੇਖ ਸਕਦੇ ਆ, ਇਹਦੇ ਉੱਪਰ ਸਾਰਾ ਕੁਝ ਲਿਖਿਆ ਹੋਇਆ ਜਿਹੜੇ ਜਿਹੜੇ ਆਪਾਂ ਸਮਾਨ ਲੈ ਕੇ ਆਂਦਾ ਵਾ। ਤੇ ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦੀ ਆ। ਤੇ ਮਤਲਬ ਜਿੰਨਾ ਕੁ ਸਾਡੇ ਤੋਂ ਹੋ ਸਕਿਆ ਕੋਸ਼ਿਸ਼ ਕੀਤੀ ਆ ਕਿ ਵੱਧ ਤੋਂ ਵੱਧ ਚੀਜ਼ ਉੱਦਾਂ ਦੀ ਪਵੇ ਜਿਹਦੇ ਨਾਲ ਸਰੀਰ ਦੇ ਵਿੱਚ ਤਾਕਤ ਮਿਲੇ ਹੱਡਾਂ ਨੂੰ ਤੇ ਮਤਲਬ ਜਿਹੜੀ ਕਮਜ਼ੋਰੀ ਹੈ ਦੂਰ ਹੋਵੇ ਸਪੈਸ਼ਲ। ਤੇ ਮਤਲਬ ਆਪਾਂ, ਸੌਰੀ, ਮੈਂ ਉਦੋਂ 2 ਕਿਲੋ ਕਿਹਾ ਸੀਗਾ, ਮਤਲਬ 4 ਕਿਲੋ ਦਾ ਸਮਾਨ ਆਪਾਂ ਮੰਗਾਇਆ ਵਾ। 4 ਕਿਲੋ ਘਿਓ ਲਿਆਂਦਾ ਤੇ 5 ਕਿਲੋ ਸੱਚ ਸੌਰੀ ਘਿਓ ਆ ਤੇ 4 ਕਿਲੋ ਆਪਣਾ ਸਾਰਾ ਮਤਲਬ ਸਮਾਨ 4 ਕਿਲੋ ਦਾ, 4 ਕਿਲੋ ਘਿਓ ਦੇ ਵਿੱਚ ਮਤਲਬ ਉਹ ਹਿਸਾਬ ਨਾਲ ਸਮਾਨ ਲੈ ਕੇ ਆਂਦਾ ਆਪਾਂ ਪੰਜੀਰੀ ਦੇ ਵਿੱਚ ਪਾਉਣ ਨੂੰ। ਤੇ ਆਪਾਂ ਤਕਰੀਬਨ ਇਹਦੇ ਵਿੱਚ ਹੁਣ 2-2.5 ਕਿਲੋ, ਮਤਲਬ ਮੰਨ ਲਓ 2 2.5, ਜ਼ਿਆਦਾ ਆਟਾ ਨਹੀਂ ਪਾਉਣਾ, 2.5 ਕਿਲੋ ਆਟਾ ਹੋ ਜਾਊਗਾ। ਤੇ ਬਾਕੀ ਸਮਾਨ ਸਾਰਾ ਸਿਸਟਮ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਠੀਕ ਹੈ ਜੀ, ਬੈਕ ਕੈਮਰੇ ਰਾਹੀਂ। ਹਾਂਜੀ, ਆਹ ਦੇਖ ਸਕਦੇ ਹਾਂ ਆਪਣਾ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ, ਬਦਾਮ, ਕਾਜੂ ਤੇ ਮਗਜ, ਹੋਰ ਜਿਹੜੇ ਦੋ ਤਰ੍ਹਾਂ ਦੇ ਮਗਜ ਆ ਵੇਖ ਦੇਖ ਸਕਦੇ ਹਰੇ ਵਾਲੇ ਤੇ ਵਾਈਟ ਵਾਲੇ। ਤੇ ਆ ਕਾਲੀ ਮਿਰਚ ਥੋੜ੍ਹੀ ਪਾਈ ਹੈ, ਕਿਉਂਕਿ ਨਾ ਪਹਿਲਾਂ ਜਦੋਂ ਕਾਲੀ ਮਿਰਚ ਅਸੀਂ ਪੰਜੀਰੀ ਲਾਈ ਸੀ ਨਾ, ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਕੌੜੀ ਹੋ ਗਈ ਸੀ, ਜਾਣੀ ਦੀ ਖਰਾਬ ਨਹੀਂ। ਤੇ ਆਹ ਪਿਆ ਸਾਰਾ ਸਮਾਨ ਬਾਕੀ ਗਾਇਸ ਦੇਖ ਸਕਦੇ ਆ ਕਿੰਨਾ, 17 ਚੀਜ਼ਾਂ ਕੁੱਲ ਮਤਲਬ ਪਾਈਆਂ ਵਾ। ਤੇ ਇਹਦੇ ਵਿੱਚ ਹੈਗਾ ਵਾ, ਪਹਿਲਾਂ ਤਾਂ ਹੈਗਾ ਗਾ, ਹਾਂਜੀ, ਗੂੰਦ ਪੀਸੀ ਹੋਈ, ਕਮਰਕਸ ਤੇ ਲੋਧ ਮੀਸੀ, ਪਤਾ ਨਹੀਂ ਕਣੀ ਕੀ ਆ ਇਹ, ਫੁੱਲ ਮਖਾਣੇ, ਹਾਂਜੀ, ਤੇ ਸੌਂਫ ਪੀਸੀ ਹੋਈ, ਜਮੈਣ ਪੀਸੀ ਹੋਈ, ਤੇ ਆਹ ਕੀ ਆ, ਸੁੰਡ ਪੀਸੀ ਹੋਈ, ਕਾਲੀ ਮਿਰਚ ਪੀਸੀ ਹੋਈ ਤੇ ਖੋਪਾ ਪੀਸਿਆ ਹੋਇਆ ਤੇ ਇਹਦੇ ਨਾਲ ਭੱਠ, ਪਤਾ ਨਹੀਂ ਭੰਡਾ, ਪਤਾ ਨਹੀਂ ਕੀ ਆ ਪੀਸਿਆ ਹੋਇਆ, ਭਾਠ, ਫੁੱਲ ਖਾਣੇ, ਇਹ ਤਾਂ ਸੱਚ ਆ ਗਿਆ ਪਹਿਲਾਂ, ਫੁੱਲ ਸੁਕਾਰੀ, ਪਤਾ ਨਹੀਂ ਸੁੱਕਰੀ, ਪਤਾ ਨਹੀਂ ਕੀ ਕੁਛ ਗਾਇਸ, ਮੈਨੂੰ ਨਹੀਂ ਪਤਾ ਲੱਗਦਾ, ਬਹੁਤ ਕੁਛ ਆ ਜਾਣੀ ਫੁੱਲ ਮਖਾਣੇ ਤੇ ਹਾਂਜੀ, ਬਦਾਮ, ਕਾਜੂ, ਇਹ ਤਾਂ ਤੁਹਾਨੂੰ ਪਹਿਲਾਂ ਦੱਸ ਹੀ। ਹਾਂਜੀ, ਹੁਣ ਤੁਹਾਨੂੰ ਦੱਸਦੇ ਬੋਲ ਕੇ ਜਿਹੜਾ ਸਮਾਨ ਰਹਿ ਗਿਆ। ਹਾਂਜੀ, ਬੋਲੋ।
ਸੌਗੀ, ਖਸਖਸ, ਪਿੱਪਲ ਲਾਖ ਪੀਸਾ, ਅਸਗੰਧ ਪੀਸਾ।
ਹਾਂਜੀ। ਅੱਛਾ। ਠੀਕ ਆ।
ਤੇ ਮੇਥੇ, ਖੰਡ ਪੀਸੀ, ਦੇਸੀ ਘਿਓ।
ਦੇਸੀ ਘਿਓ, ਹੂੰ।
ਠੀਕ ਆ।
ਹਾਂ, ਠੀਕ।
ਇਹ ਚੀਜ਼ਾਂ ਨੇ ਬਸ।
ਇੰਨੀਆਂ ਚੀਜ਼ਾਂ, 17 ਚੀਜ਼ਾਂ ਹੋ ਗਈਆਂ ਕੁੱਲ।
ਕੁੱਲ 17 ਚੀਜ਼ਾਂ।
ਜਿੰਨੀਆਂ ਕਿ ਮੈਥੋਂ ਬੋਲੀਆਂ ਗਈਆਂ, ਮੈਨੂੰ ਸਮਝ ਨਹੀਂ ਆਉਂਦੀ ਸੀ ਕੁਛ ਹੋਰ ਹੀ, ਪਤਾ ਮੂਸਰੀ, ਪਤਾ ਨਹੀਂ ਹੋਰ ਕਣੀ ਕੀ ਕੁਛ। ਜਾਣੀ ਦੀ ਟੋਟਲ ਆਪਾਂ 17 ਚੀਜ਼ਾਂ ਪਾਈਆਂ। ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ। ਹੁਣ ਆਪਾਂ ਮਤਲਬ ਤਿਆਰੀ ਰੱਖਦੇ ਪਏ, ਅੱਗ ਮਚਾ ਕੇ ਕੜਾਹੀ ਰੱਖਣਗੇ ਉੱਪਰ ਤੇ ਫਿਰ ਆਪਾਂ ਸਾਰਾ ਕੁਝ ਜਦੋਂ ਪਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ, ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਗਾਇਸ ਵਲੌਗ ਨੂੰ ਵਾਧੂ ਸਾਰਾ ਪਿਆਰ ਦੇਣਾ ਤੇ ਸਪੋਰਟ ਕਰਨਾ, ਤੁਹਾਡੇ ਸਪੋਰਟ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਜਿਹੜੇ ਮੇਰੇ ਸਬਸਕ੍ਰਾਈਬਰ ਮੇਰੇ ਵਧੀਆ ਚਲੋ ਆਈ ਜਾਂਦੇ, ਮਿਲੀ ਜਾਂਦੇ ਗਾਇਸ, ਨਾਲ ਦੇ ਨਾਲ ਤੁਹਾਡਾ ਸਪੋਰਟ ਵੀ ਚਾਹੀਦਾ। ਜੇ ਤੁਸੀਂ ਮੇਰੇ ਵਲੌਗ ਨੂੰ ਦੇਖੋ, ਪਿਆਰ ਦਿਓ, ਕਿਉਂਕਿ ਵਲੌਗ ਨੂੰ ਦੇਖੋਗੇ ਤਾਂ ਤਾਂ ਹੀ ਮਤਲਬ ਅੱਗੇ ਤੱਕ ਜਾਊਂਗੀ, ਮੇਰਾ ਵਲੌਗ ਚੱਲੂਗਾ।
ਤੇ ਮੇਰੇ YouTube channel ਨੇ ਤਾਂ ਗਾਇਸ ਤੁਹਾਨੂੰ ਪਤਾ ਫਿਰ ਕੋਈ ਫਾਇਦਾ ਜਿਹਾ ਨਹੀਂ ਹੈਗਾ ਗਾ, ਕਿਉਂਕਿ ਸਾਲ ਤੋਂ ਬਾਅਦ ਤੁਹਾਨੂੰ ਸਮਝਦਾਰ ਹੈਗੇ ਜਿਹੜੇ YouTube ਚਲਾਉਂਦੇ, ਉਹਨਾਂ ਨੂੰ ਪਤਾ ਹੀ ਆ ਵੀ ਕੀ ਇਹਦੇ 'ਚ ਰੁਕਾਵਟਾਂ ਹੁੰਦੀਆਂ। ਇਸ ਕਰਕੇ ਸਪੋਰਟ ਕਰੋ ਮੇਰੇ YouTube channel ਨੂੰ ਪਲੀਜ਼। ਤੇ ਜਿਹੜੇ ਵੀ ਮੇਰੇ ਸਬਸਕ੍ਰਾਈਬਰ ਜਿੰਨੇ ਵੀ, ਵੱਧ ਤੋਂ ਵੱਧ ਵੀਡੀਓ ਦੇਖੋ, ਲਾਈਕ ਕਰੋ, ਅਗਲੇ ਆਪਣੀ ਫੈਮਿਲੀ ਮੈਂਬਰ ਦੇ ਨਾਲ ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਜ਼ਰੂਰ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਮੈਂ ਆਪਾਂ ਪਾਈਆਂ ਵਿੱਚ ਇੱਧਰ ਤੁਹਾਨੂੰ ਦਿਖਾਈਆਂ, ਤੁਹਾਡੇ ਨਾਲ ਸ਼ੇਅਰ ਕਰਨੀਆਂ, ਹੋ ਸਕਦਾ ਵੀ ਕਈ ਬੰਦਿਆਂ ਦੇ ਮਤਲਬ ਕੰਮ ਆ ਜਾਵੇ ਚੀਜ਼ਾਂ। ਤੇ ਬਾਕੀ ਜਿਹੜੇ ਮੇਰੇ ਮਤਲਬ ਮੇਰੇ ਜੋ ਵੀ ਭੈਣ ਭਰਾ ਮੇਰੇ ਕਮੈਂਟ ਕਰਦੇ ਆ ਕਿ ਵੀਡੀਓ ਦੇ ਵਿੱਚ ਮੇਰੇ ਕਿਸੇ ਸਿਸਟਰ ਤੁਸੀਂ ਮਤਲਬ ਆਪਣੀ ਹੇਅਰ ਟ੍ਰਿਮਿੰਗ ਤੇ ਫੇਰ ਵੀਡੀਓ ਬਣਾਓ, ਆਪਣੇ ਮਤਲਬ ਹੇਅਰ ਕੱਟ ਕੇ ਦਿਖਾਓ ਥੋੜ੍ਹੇ ਥੋੜ੍ਹੇ ਹੋਰ। ਹਜੇ ਮੈਂ ਗਾਇਸ ਹਜੇ ਨਹੀਂ ਮੈਂ ਕਰ ਸਕਦੀ ਇਹ ਚੀਜ਼ਾਂ, ਮੈਂ ਕਰੂੰਗੀ। ਮੈਂ ਹਜੇ ਮਤਲਬ ਮਹੀਨਾ ਕੁ ਡੇਢ ਮਹੀਨਾ ਜਦੋਂ ਮੈਂ ਠੀਕ ਹੋ ਗਈ, ਬਿਲਕੁਲ ਉੱਠਣ ਬੈਠਣ ਲੱਗ ਗਈ ਚੰਗੀ ਤਰ੍ਹਾਂ, ਫਿਰ ਮੈਂ ਜ਼ਰੂਰ ਉਹ 'ਤੇ ਬਲੌਗ ਜ਼ਰੂਰ ਬਣਾਉਂਗੀ ਆਪਣੀ ਵੀਡੀਓ 'ਤੇ ਗਾਇਸ ਜ਼ਰੂਰ, ਮਤਲਬ ਇਹ ਚੀਜ਼ 'ਤੇ, ਟ੍ਰਿਮਿੰਗ 'ਤੇ, ਹੇਅਰ ਟ੍ਰਿਮਿੰਗ 'ਤੇ। ਤੇ ਜਦ ਤੱਕ ਤੁਸੀਂ ਮੇਰੇ ਬਲੌਗ ਜਿੰਨੇ ਵੀ ਮੇਰੇ ਆਉਂਦੇ ਆ ਹੁਣ ਦੂਸਰੇ ਤੀਸਰੇ ਦਿਨ ਜਿੰਨੇ ਵੀ ਆਉਂਦੇ ਆ 5-10 ਮਿੰਟ ਦਾ, ਗਾਇਸ ਤੁਸੀਂ ਪਿਆਰ ਦਿਆ ਕਰੋ ਮੇਰੇ ਵਲੌਗ ਨੂੰ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਕੁੜੀ ਮੇਰੀ ਪਾਠ ਕਰਦੀ ਆ ਤੇ ਪਾਠ ਵੀ ਕਰਨਾ ਜ਼ਰੂਰੀ ਆ। ਤੇ ਕਿਉਂਕਿ ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ ਮੇਰੀ ਮਤਲਬ ਬੇਟੀ, ਤੇ ਅੱਜ ਮੈਂ ਉਹਨੂੰ ਕਿਹਾ ਦੂਸਰਾ ਪਾਠ ਕਰ ਲਈ ਬਾਬੇ ਦਾ ਸੁਖਮਨੀ ਵਾਲਾ। ਆਹ ਦੇਖ ਲਓ ਜੀ, ਪੂਜਾ ਰੂਮ 'ਚ ਧੂਪ ਬੱਤੀ ਲਗਾ ਕੇ ਤੇ ਪਾਠ ਕਰਦੀ ਪਈ ਆ। ਮੈਂ ਤੁਹਾਨੂੰ ਬੈਠੀ ਦਿਖਾਈ ਹੈ, ਪਤਾ ਕਿਉਂ? ਕਿਉਂਕਿ ਮੈਂ ਅੰਦਰ ਜਾ ਨਹੀਂ ਸਕਦੀ, ਮੈਂ ਨਹਾਤੀ ਨਹੀਂ ਹੈਗੀ, ਤਾਂ ਕਰਕੇ ਇਕੱਲੀ ਮੈਂ ਆਪਣੀ ਬਾਂਹ ਹੀ ਕੀਤੀ ਸੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਬਾਹਰ ਗਾਇਸ, ਤੇ ਤੁਹਾਨੂੰ ਸਾਡਾ ਸਾਰਾ ਕੁਝ ਆਪਾਂ ਦਿਖਾਵਾਂਗੇ। ਤੇ ਸਮਾਨ ਮੈਂ ਲੈ ਕੇ ਆਵਾਂਗੀ, ਤੁਸੀਂ ਲੈ ਜਾਓਗੇ? ਗਾਇਸ ਆਹ ਦੇਖ ਲਓ, ਹੋ ਗਈ ਸਟਾਰਟ ਸਾਡੀ ਪੰਜੀਰੀ ਬਣਨੀ। ਹਜੇ ਘਿਓ ਦੀ ਸਟਾਰਟਿੰਗ ਕੀਤੀ, ਘਿਓ ਪਾਈ ਜਾਂਦੇ ਹਜੇ। ਕਿੰਨੇ ਪੈਕਟ ਪਾਏ ਪਹਿਲਾਂ ਹਜੇ?
ਦੋ ਹੀ ਪਾਏ ਹਜੇ ਤਾਂ।
ਦੋ ਪਾਏ ਹਜੇ, ਅੱਛਾ ਦੋ ਹਜੇ ਹੋਰ ਰਹਿੰਦੇ ਆ ਗਾਇਸ। ਤੇ ਹੁਣ ਆਹ ਦੇਖੋ, ਆਹ ਖਲਾਰਾ ਪਾਇਆ ਹੋਇਆ ਇੱਥੇ। ਆਹ ਸਾਡੇ ਬੰਦੇ ਬੈਠੇ ਬਣਾਉਣ ਵਾਲੇ ਪੰਜੀਰੀ, ਤੇ ਆਪਾਂ ਬੈਠੇ ਆ ਸ਼ੂਟ ਕਰਨ ਵਾਲੇ। ਠੀਕ ਹੈ ਜੀ। ਤੇ ਹੁਣ ਤੁਹਾਡੇ ਨਾਲ ਸਾਰਾ ਕੁਝ ਆਪਾਂ ਦਿਖਾਵਾਂਗੇ ਤੁਹਾਨੂੰ ਕਿਵੇਂ ਬਣਦੀ ਹੈ ਪੰਜੀਰੀ। ਵੈਸੇ ਤਾਂ ਸਭ ਨੇ ਬਣਾਈ ਆ, ਬਟ ਆਪਾਂ ਆਪਣਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਆਪਾਂ ਇਦਾਂ ਕਰਦੇ ਹਾਂ, ਇਦਾਂ ਕਮਲ ਘੋਟਦੇ, ਇਦਾਂ ਬਣਾਉਂਦੇ ਹਾਂ ਪੰਜੀਰੀ।
ਉਹ ਵੇਖੋ ਬੱਤਾ ਸਿਰ।
ਹਾਂਜੀ ਗਾਇਸ, ਹੁਣ ਆਪਾਂ ਪਾਤਾ ਆਟਾ, ਦੇਖੋ ਜੀ ਪਾਤਾ ਗਾ ਆਟਾ। ਸੌਰੀ, ਜ਼ੂਮ ਕੀਤਾ ਤਾਂ ਥੋੜਾ ਜ਼ਿਆਦਾ ਲੱਗਦਾ ਸੀਗਾ। ਆਹ ਦੇਖੋ ਜੀ,
ਉਹ ਖੰਡ ਚੱਕ ਲਿਆਉਣੇ।
ਸੌਰੀ, ਅੱਛਾ ਸਾਡਾ ਖੰਡ ਵੀ ਮਤਲਬ ਸੀਗੀ, ਇੱਕ ਖੰਡ ਦੱਸਣ ਦਾ ਚੇਤਾ ਹੀ ਭੁੱਲ ਗਿਆ ਸੀ। ਪੀਸੀ ਖੰਡ ਜਿਹੜੀ ਹੁੰਦੀ, ਦੇਸੀ ਖੰਡ ਆਪਣੀ ਵਿੱਚ ਪਾਉਣੀ ਹੁੰਦੀ ਹੈ। ਉਹ ਕਿੰਨੀ ਹੈ? 3 ਕਿਲੋ। ਅੱਛਾ, ਆਪਾਂ 3 ਕਿਲੋ ਨਹੀਂ ਪਾਉਣੀ, ਫਿਰ ਜ਼ਿਆਦਾ ਹੋ ਜਾਂਦਾ ਮਿੱਠਾ ਜਿਹਾ, ਥੋੜਾ ਘੱਟ ਹੀ ਪਾਵਾਂਗੇ, ਪਾਈਆ ਕੁ। ਆਹ ਦੇਖੋ ਜੀ, ਆਹ ਬੱਸ ਆ ਗਈ ਸਾਡੇ, ਆ ਕੇ ਲੱਗਦਾ ਗੈਸਟ।
ਕੜਾਹੀ ਨੂੰ ਫੜ ਕੇ ਰੱਖੋ।
ਓ ਮਾਈ ਗॉड, ਇੱਥੋਂ ਦੀ ਜਾਊਗੀ ਬੱਸ। ਹੋ ਗਈ ਬੱਸ।
ਮੈਂ ਵਿਹਲੀ ਬੈਠ ਕੇ ਵੀਡੀਓ ਬਣਾਉਣ ਤੇ ਆ ਜੀ, ਇਹ ਕੰਮ ਕਰਨ ਤੇ ਆ। ਹੁਣ ਕੁੜੀ ਮੇਰੀ ਅੰਦਰਲਾ ਸਾਰਾ ਕੰਮ ਕਰੀ ਜਾਂਦੀ ਆ। ਇਹਦੇ 'ਚ ਆਪਾਂ ਪਾਉਣੀ ਆ ਪੰਜੀਰੀ ਜੀ। ਆਹ ਜਿਹੜਾ ਡੱਬਾ ਪਿਆ, ਇਹ ਆਪਾਂ ਭਰ ਲੈਣਾ ਫੁੱਲ, 4 ਕਿਲੋ ਦਾ ਪੂਰਾ ਫੁੱਲ ਪੈ ਜਾਂਦਾ ਇਹਦੇ 'ਚ। ਤੇ ਇਹ ਆਪਣਾ ਕੰਮ ਕਰਦੇ ਆ, ਆਪਾਂ ਆਪਣਾ ਕੰਮ ਕਰੀਏ। ਪਤਾ ਕੀ, ਮੈਂ ਲਿਫਾਫਿਆਂ ਤੋਂ ਲਾਹੁੰਦੀ ਆ ਰਬੜਾਂ, ਮੇਰਾ ਕੰਮ ਇਹ ਆ, ਮੈਂ ਇਹ ਕੰਮ ਕਰਦੀ ਆ।
ਮੈਂ ਕਿਹਾ ਬਾਹਲੀ ਲੱਗੀ।
ਠੀਕ ਹੈ ਜੀ।
ਕੰਮ ਭੇਜਿਆ ਸੀ, ਉਹ ਕੀਤਾ ਨਹੀਂ।
ਚੱਲ।
ਤੂੰ ਹੁਣ ਆਇਆ।
ਚਲੋ ਹਾਂਜੀ, ਆ ਦੇਖੋ ਜੀ, ਮੈਂ ਰਬੜਾਂ, ਮੈਂ ਕਿਹਾ ਚਲੋ ਮੈਂ ਦਬਾ ਦਬ ਰਬੜਾਂ ਲਾਹ ਦਾਂ। ਇੱਧਰ ਹੱਥ ਹੁੱਥ ਨਾ ਮਾਰਦੀਂ ਕਿਤੇ ਲਿਫਾਫੇ।
ਐਵੇਂ।
ਹੁਣ ਲੱਗਾ ਮੈਂ ਹਜੇ ਨਾ, ਹੁਣ ਜੇ ਭੁੱਜੂਗਾ ਉਦੋਂ ਅੱਗ ਤਾਂ।
ਲਾਲ ਤਾਂ ਹੋ ਗਿਆ।
ਹਾਂਜੀ, ਆਹ ਦੇਖੋ ਜੀ, ਹੁਣ ਮਹਿਕ ਆਉਣ ਲੱਗ ਗਈ ਆ, ਪਰ ਤੁਹਾਨੂੰ ਤਾਂ ਕੀ ਪਤਾ ਲੱਗਣਾ। ਪਰ ਹਾਂਜੀ, ਆਟਾ ਦੇਖ ਲਓ ਜੀ, ਸਾਡਾ ਆਟਾ ਹੋ ਗਿਆ ਨਾ ਲਾਲ, ਹੋ ਗਿਆ ਨਾ ਲਾਲ। ਮੈਨੂੰ ਤਾਂ ਵੈਸੇ ਹੁਣ ਸਮੈਲ ਵੀ ਬਹੁਤ ਜ਼ਿਆਦਾ ਹੁਣ ਆਉਣ ਲੱਗੀ ਹੈ, ਸਮੈਲ ਪਹਿਲਾਂ ਨਹੀਂ ਆਉਂਦੀ ਸੀਗੀ। ਹੁਣ ਥੋੜ੍ਹਾ ਆਟਾ ਭੁੱਜਣ ਵੀ ਲੱਗ ਗਿਆ ਨਾ, ਤਾਂ ਕਰਕੇ। ਉਦੋਂ ਆਟਾ ਤਾਂ ਪਹਿਲਾਂ ਕੱਚਾ ਸੀਗਾ। ਆਹ ਦੇਖ ਲਓ ਜੀ। ਤੇ ਹੁਣ ਆਪਾਂ ਪਾਉਣਾ ਇਹ 'ਚ ਸਮਾਨ ਜਿਹੜਾ ਖੰਡ ਪਾਵਾਂਗੇ ਪਹਿਲਾਂ, ਤੇ ਫਿਰ ਆਪਾਂ ਦੂਸਰਾ ਸਮਾਨ ਪਾਵਾਂਗੇ। ਉਹ ਤਾਂ ਬਸ ਜਦੋਂ ਆਪਾਂ ਲਾਹੁਣਾ ਹੋਇਆ ਉਦੋਂ 5-10 ਮਿੰਟ ਪਹਿਲਾਂ ਹੀ ਪਾਵਾਂਗੇ, ਕਿਉਂਕਿ ਉਹ ਤਾਂ ਭੁੱਜਣ ਦੀ ਲੋੜ ਨਹੀਂ ਹੁੰਦੀ ਗੀ। ਉਹ ਤਾਂ ਬਸ ਮਾੜਾ ਆਪਾਂ ਸੇਕ ਹੀ ਲਵਾਉਣਾ। ਤੇ ਦੇਖੋ ਜੀ, ਹੁਣ ਘਿਓ ਛੱਡਣ ਲੱਗ ਗਿਆ ਆਟਾ ਆਪਣਾ, ਤੇ ਘਿਓ ਵੀ ਆਪਾਂ ਪੂਰਾ 4 ਕਿਲੋ ਪਾ ਦਿੱਤਾ ਇਹਦੇ ਵਿੱਚ। ਤੇ ਹਾਂਜੀ, ਆਹ ਦੇਖੋ ਜੀ, ਲਾਲ ਹੋ ਗਿਆ ਬਿਲਕੁਲ ਆਪਣਾ ਆਟਾ। ਹੁਣ ਆਪਾਂ ਪਾਵਾਂਗੇ ਇਹ 'ਚ ਖੰਡ। ਘਿਓ ਵੀ ਵਾਧੂ ਛੱਡ ਦਿੱਤਾ ਆਟੇ ਨੇ ਆਪਣੇ ਨੇ। ਆਹ ਦੇਖੋ, ਆਹ ਸਾਡੀ ਕੁੜੀ ਕੰਮ ਕਰਦੀ ਆ। ਹਾਂਜੀ, ਆਹ ਦੇਖੋ ਜੀ, ਧੂੰਆਂ ਬਹੁਤ ਜ਼ਿਆਦਾ ਹੋਇਆ ਪਿਆ, ਖੰਡ ਪਾਉਣ ਲੱਗੇ ਆ। ਹਾਏ ਹਾਏ, ਧੂੰਆਂ ਬਹੁਤ ਜ਼ਿਆਦਾ। ਆਹ ਦੇਖੋ ਜੀ, ਖੰਡ ਪਾਤੀ ਆ। ਹੁਣ ਦੇਖਦੇ ਆ ਵੀ ਧੂੰਆਂ ਬਹੁਤ ਜ਼ਿਆਦਾ ਵਾ।
ਅੱਗ ਘੱਟ ਕਰ ਦੇ।
ਅੱਗ ਤਾਂ ਹਾਂ ਘੱਟ ਹੀ ਆ। ਸਾਰਾ ਘਿਓ ਵੇਖ ਲਾ ਸੋਖ ਲੈਣਾ ਇਹਨੇ ਵਿੱਚ ਅੰਦਰ। ਹਾਂਜੀ, ਆਹ ਦੇਖੋ, ਹੁਣ ਮੇਰਾ ਮੁੰਡਾ ਲੱਗ ਗਿਆ ਰਲਾਉਣ। ਇੱਥੇ ਥੋੜ੍ਹਾ ਜ਼ੋਰ ਵੱਧ ਲੱਗਦਾ, ਜਦੋਂ ਖੰਡ ਪਾ ਦਿੰਦੇ ਆ ਨਾ, ਤੇ ਕੈੜਾ ਜਿਹਾ ਹੋ ਜਾਂਦਾ ਹੈਗਾ। ਇੱਥੇ ਪੂਰਾ ਜ਼ੋਰ ਚਾਹੀਦਾ, ਕਿਉਂਕਿ ਨਾ ਥੱਲੇ ਲੱਗ ਜਾਂਦਾ ਫਿਰ, ਨਹੀਂ ਤਾਂ। ਆਟਾ ਤਾਂ ਹੋ ਗਿਆ ਪੂਰਾ ਲਾਲ। ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਬਸ ਹੁਣ ਤਾਂ ਰਹਿ ਗਿਆ ਆਪਣਾ ਇਕੱਲਾ ਸਮਾਨ ਜਿਹੜਾ ਆਪਣਾ ਪਾਉਣ ਵਾਲਾ। ਮੇਨ ਚੀਜ਼ ਤਾਂ ਆਪਣਾ ਹੋ ਗਿਆ ਕੰਮ, ਇਹ ਸੀ ਵੀ ਆਟਾ ਭੁੰਨਣਾ। ਆਟਾ ਹੋ ਗਿਆ ਬਿਲਕੁਲ ਲਾਲ, ਤੇ ਹੁਣ ਆਪਣਾ ਬਸ ਇਕੱਲਾ ਰਹਿ ਗਿਆ ਸਮਾਨ ਪਾਉਣ ਵਾਲਾ ਹੀ ਆ। ਬਸ ਥੋੜ੍ਹਾ ਕੁ 5 ਕੁ 10 ਮਿੰਟ ਉਹ ਵੀ ਪਾ ਦੇਣਾ ਆਪਾਂ, ਫਿਰ ਉਹਨੂੰ 10 ਕੁ ਮਿੰਟ ਸੇਕ ਲਵਾ ਕੇ ਬਸ ਫਿਰ ਬਣ ਗਈ ਸਮਝ ਲਓ ਆਪਣੀ ਪੰਜੀਰੀ ਫਾਈਨਲੀ। ਤੇ ਜਿਹਦਾ ਜਿਹਦਾ ਜੀ ਕਰਦਾ ਪੰਜੀਰੀ ਖਾਣ ਨੂੰ ਜੀ ਕਰਦਾ ਹੋਵੇ ਤੇ ਭਾਈ ਉਹ ਆ ਸਕਦਾ, ਆਪਣਾ ਖੁੱਲ੍ਹਾ ਸੱਦਾ ਵਾ। ਠੀਕ ਆ ਜੀ। ਮੁੜ ਕੇ ਨਾ ਕਿਹੋ ਸਾਨੂੰ ਕਿਹਾ ਨਹੀਂ ਗਿਆ ਕਿ ਵਲੌਗ ਦੇ ਵਿੱਚ ਪੂਰੀ ਪੰਜੀਰੀ ਦਿਖਾ ਦਿੱਤੀ ਤੇ ਸਾਨੂੰ ਸੁਲਾਹ ਨਹੀਂ ਮਾਰੀ ਇੱਕ ਵਾਰੀ ਵੀ। ਆਪਾਂ ਕਹਿ ਦਿੰਦੇ ਹਾਂ, ਜਿਹਨੇ ਵੀ ਖਾਣੀ ਆ ਭਾਈ ਆ ਸਕਦਾ ਵਾ ਪੰਜੀਰੀ ਖਾਣ ਵਾਸਤੇ। ਠੀਕ ਆ ਜੀ।
ਹਾਂਜੀ, ਆ ਲੱਗ ਗਿਆ ਆਪਣਾ ਸਾਰਾ ਸਮਾਨ ਵਿੱਚ ਪਾਉਣ। ਪਹਿਲਾਂ ਮੈਂ ਥੋੜਾ ਕੰਮ ਕਰਦੀ ਸੀ, ਪਹਿਲਾਂ ਮੈਂ ਮੁੰਡਾ ਸ਼ੂਟ ਕਰਦਾ ਸੀ, ਇਸ ਕਰਕੇ ਆਪਾਂ ਆ ਗਏ ਆਪਣੀ ਡਿਊਟੀ ਤੇ। ਤੇ ਆਪਾਂ ਥੱਲੇ ਲਾ ਲਈ ਕੜਾਹੀ, ਆਪਣਾ ਉੱਪਰ ਸੇਕ ਵਾਲਾ ਲੱਗਦਾ ਸੀ, ਥੱਲੇ ਲੱਗਦਾ ਸੀਗਾ। ਤੇ ਹੁਣ ਥੱਲੇ ਲਾ ਕੇ ਕਿਰਾਂ ਲਾ ਕੇ ਸਾਰਾ ਸਮਾਨ ਮਿਕਸ ਕਰਕੇ ਫਿਰ ਆਪਾਂ ਉੱਤੇ ਰੱਖਾਂਗੇ। ਥੋੜਾ ਸੇਕ ਲਾਉਣਾ, ਇਹ ਤਾਂ ਸੇਕ ਲਾਉਣ ਦੀ ਲੋੜ ਹੀ ਨਹੀਂ, ਕਿਉਂਕਿ ਸਾਰਾ ਕੁਝ ਬਣ ਗਿਆ। ਤੇ ਤੁਸੀਂ ਦੇਖ ਸਕਦੇ ਹੋ, ਆਪਣਾ ਸਾਰਾ ਸਮਾਨ ਪਾਈ ਜਾਂਦੇ ਹਾਂ। ਹੁਣ ਇਹਨੂੰ ਬਸ ਮਿਕਸ ਕਰਨਾ, ਇੱਥੇ ਥੋੜਾ ਜ਼ੋਰ ਵੱਧ ਲੱਗਦਾ ਕਿਉਂਕਿ ਰਲਾਉਣਾ ਹੁੰਦਾ ਪੂਰਾ, ਮਿਕਸ ਕਰਨਾ ਹੁੰਦਾ। ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਸਾਰਾ ਕੁਝ ਚੰਗੀ ਤਰ੍ਹਾਂ ਪਾ ਕੇ ਪਾਈ ਜਾ ਰਹੇ ਹਾਂ ਸਾਰਾ ਸਮਾਨ। ਬਸ ਦੋ ਕੁ ਚੀਜ਼ਾਂ ਰਹਿ ਗਈਆਂ ਹੁਣ, ਇੱਕ ਹੀ ਰਹਿ ਗਈ ਮੇਰੇ ਹਿਸਾਬ ਨਾਲ ਤਾਂ। ਇਹ ਪਤਾ ਨਹੀਂ ਕੀ ਹੈ। ਦੇਖੋ ਨਾ, ਇੰਨਾ ਕੁਛ ਹੁੰਦਾ, ਇੰਨਾ ਸਮਾਨ ਪੈਂਦਾ ਪੰਜੀਰੀ 'ਚ, ਦੇਖੋ ਨਾ। ਤੇ ਤਾਂ ਹੀ ਤੇ ਸਰੀਰ 'ਚ ਤਾਕਤ ਮਿਲਦੀ ਹੈ, ਤਾਕਤ ਆਉਂਦੀ। ਇਹ ਨਹੀਂ ਪਾਣੀ ਬਾਅਦ ਬਾਅਦ ਰਹਿਣੇ, ਕਾਲੀ ਮਿਰਚ ਹੈ। ਚਲੋ ਹੁਣ ਆਪਣੀ ਆ ਗਈ ਵਾਰੀ ਮਿਕਸ ਤੇ। ਮਿਕਸ ਕਰਨਾ ਇਹਨੂੰ ਚੰਗੀ ਤਰ੍ਹਾਂ। ਇੱਥੇ ਬਹੁਤ ਜ਼ਿਆਦਾ ਜ਼ੋਰ ਲੱਗਦਾ, ਬਾਂਹ ਤਾਂ ਪਹਿਲਾਂ ਹੀ ਬੜੀ ਦੁਖਦੀ ਹੈ। ਦੇਖੋ ਕਿੰਨਾ ਘਿਓ ਪਾਇਆ ਸੀ, 4 ਕਿਲੋ ਪੂਰਾ ਲੱਗਦਾ, ਕਿਉਂਕਿ ਕਿਵੇਂ ਨਾ ਸੁੱਕਿਆ ਜਿਹਾ ਲੱਗਦਾ ਹਲਕਾ ਜਿਵੇਂ ਬਿਲਕੁਲ ਘਿਓ ਨਹੀਂ ਹੁੰਦਾ। ਕਿੰਨਾ ਕੈੜਾ ਹੋ ਗਿਆ ਸਾਰਾ ਸਮਾਨ ਪਾਏ ਤੋਂ। ਹਜੇ ਅਸੀਂ ਕਿਲੋ 4 ਕਿਲੋ ਘਿਓ ਪਾਇਆ, 3 ਕਿਲੋ ਆਟਾ। ਅਸੀਂ ਕਹਿੰਦੇ ਸੀਗੇ ਵੀ ਉਹਦੇ ਘਿਓ ਕਿੰਨਾ ਲੱਗਦਾ ਸੀ ਉਦੋਂ। ਦੇਖੋ ਹੁਣ ਬਿਲਕੁਲ ਨਹੀਂ ਲੱਗ ਰਿਹਾ ਕਿ ਘਿਓ ਵਿੱਚ ਹੈਗਾ ਕਿ ਨਹੀਂ। ਹੁਣ ਇਹਦਾ ਸਿਰ ਵਾਹ ਮੈਂ ਤੇ ਆ ਲੱਗਿਆ ਆਪਣਾ ਸਮਾਨ ਸਾਰਾ ਪਾ ਦਿੱਤਾ ਹੁਣ। ਤੇ ਦੇਖੋ ਆਪਣਾ ਕੰਮ ਹੋ ਗਿਆ ਕੰਪਲੀਟ, ਆਪਣੀ ਤਿਆਰ ਹੋ ਗਈ ਪੰਜੀਰੀ ਬਣ ਕੇ। ਤੇ ਜਿਹਨੇ ਖਾਣੀ ਆ, ਆ ਸਕਦਾ ਜੀ। ਹੁਣ ਅਸੀਂ ਬਣਾਵਾਂਗੇ ਚਾਹ।
ਹਾਂਜੀ, ਆਪਣੀ ਪੰਜੀਰੀ ਦੇਖ ਲਈ ਤੁਸੀਂ, ਬਣ ਕੇ ਹੋ ਗਈ ਹੈ ਤਿਆਰ। ਤੇ ਆਪਾਂ ਕਰਦੇ ਹਾਂ ਵਲੌਗ the and. Vlog ਬਹੁਤ ਜ਼ਿਆਦਾ ਲੰਮਾ ਹੋ ਗਿਆ ਤੇ ਵਲੌਗ ਨੂੰ ਵਾਧੂ ਸਾਰਾ ਪਿਆਰ ਦੇਣਾ। ਤੇ ਧੁੱਪ ਦੇਖ ਲਓ, ਕਿੰਨੀ ਸੋਹਣੀ ਧੁੱਪ ਨਿਕਲੀ ਅੱਜ ਤਾਂ। ਅੱਜ ਤਾਂ ਮੌਸਮ ਬਹੁਤ ਸੋਹਣਾ ਹੋ ਗਿਆ। ਧੁੱਪ ਇਦਾਂ ਹੀ ਧੁੱਪ ਨਿਕਲੇ ਨਾ 3-4 ਘੰਟੇ ਕਿਤੇ ਬਹੁਤ, ਨਾਲ ਤਾਂ ਕੰਮ ਵੀ ਨਿਬੜ ਜਾਣਾ, ਕੱਪੜੇ ਸੁੱਕ ਜਾਣ ਤੇ ਸਾਰਾ ਕੁਝ ਵਧੀਆ ਹੋਵੇ, ਨਾਲ ਧੁੱਪੇ ਥੋੜਾ ਆਰਾਮਦਾਰੀ ਮਿਲਦੀ ਹੈ ਸਰੀਰ ਨੂੰ। ਉਹ ਦੇਖੋ ਲੱਗੇ ਪਏ ਜੱਦੋ ਜਹਿਦ ਕਰਨ। ਵੈਸੇ ਤਾਂ ਹੁਣ ਤਾਂ ਫਾਈਨਲ ਬਣ ਗਈ ਹੈ ਸਾਰੀ, ਬਸ ਹੁਣ ਤਾਂ ਆਪਾਂ ਕੜਾਹੀ ਥੱਲੇ ਲਾਉਣੀ ਆ ਤੇ ਬਸ ਖਾਣੀ ਆ। ਦੁਪਹਿਰੇ ਆਪਾਂ ਚਾਹ ਦੇ ਨਾਲ ਖਾਵਾਂਗੇ ਪੰਜੀਰੀ, ਠੀਕ ਹੈ ਜੀ। ਆਪਾਂ ਅੱਜ ਤੋਂ ਹੋ ਗਈ ਸਟਾਰਟ ਪੰਜੀਰੀ ਆਪਣੀ ਖਾਣੀ। ਤੇ ਆਪਾਂ ਕਰਦੇ ਹਾਂ ਵਲੌਗ the and. Video ਕਿਵੇਂ ਦੀ ਲੱਗੀ ਜਰੂਰ ਦੱਸਣਾ, ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ। ਗਾਇਸ, ਜਲਦੀ ਜਲਦੀ 10K ਕਰ ਦਿਓ ਤੇ ਵਲੌਗ ਨੂੰ ਢੇਰ ਸਾਰਾ ਪਿਆਰ ਦਿਆ ਕਰੋ। ਬਸ ਇਹੀ ਤੁਹਾਡੇ ਤੋਂ ਉਮੀਦ ਤੇ ਆਸ ਆ। ਮੇਰੇ ਜਿਹੜੇ ਸਬਸਕ੍ਰਾਈਬਰ ਆ, ਕਮ ਸੇ ਕਮ ਉਹਨਾਂ ਤੋਂ ਆਸ ਹੈਗੀ ਆ ਨਾ। ਤੇ ਠੀਕ ਹੈ ਗਾਇਸ, ਮਿਲਦੇ ਹਾਂ ਨਵੀਂ ਵੀਡੀਓ ਨਵੀਂ ਸਵੇਰ ਦੇ ਨਾਲ। ਤਦ ਤੱਕ ਆਪਣਾ ਧਿਆਨ ਰੱਖਣਾ ਤੇ ਖੁਸ਼ ਰਹਿਣਾ ਤੇ ਆਪਣੇ ਫੈਮਿਲੀ ਦੇ ਨਾਲ ਇੰਜੋਏ ਕਰਦੇ ਰਹਿਣਾ। ਠੀਕ ਹੈ ਜੀ, ਬਾਏ ਬਾਏ।